ਹੋਰ ਖਬਰਾਂ ਲਈ ਸਾਡਾ YouTube ਦਾ ਚੈਨਲ ਸਬਸਕ੍ਰਾਈਬ ਕਰੋ।
ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਬਜ਼ੁਰਗ ਇੱਕ ਵਿਆਹ ਦੀ ਐਲਬਮ ਦਿਖਾਉਂਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਉਹ ਬਦਨਸੀਬ ਸੱਸ ਤੇ ਸਹੁਰਾ ਨੇ ਜਿਨ੍ਹਾਂ ਨੇ ਆਪਣੀ ਨੂੰਹ ਦੇ ਉੱਤੇ ਪੂਰਾ ਪੰਤਾਲੀ ਲੱਖ ਰੁਪਇਆ ਖਰਚਿਆ ਤੇ ਅੱਜ ਹਾਲਾਤ ਅਜਿਹੇ ਬਣ ਗਏ ਕਿ ਫਿਰ ਸੱਸ ਸਹੁਰੇ ਨੂੰ ਨੂੰਹ ਦੇ ਖਿਲਾਫ ਕਾਰਵਾਈ ਕਰਵਾਉਣੀ ਪੈ ਗਈ। ਪੰਜਾਬ ਭਰ ਦੇ ਵਿੱਚ ਵਿਦੇਸ਼ ਭੇਜਣ ਦੇ ਨਾਂ ਦੇ ਉੱਪਰ ਰੋਜ਼ਾਨਾ ਠੱਗੀਆਂ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਏਜੰਟਾਂ ਦੁਆਰਾ ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾਂਦਾ ਹੈ ਜਾਂ ਫਿਰ ਕਈ ਮਾਮਲਿਆਂ ਦੇ ਵਿੱਚ ਕੁੜੀਆਂ ਵਿਆਹ ਤੇ ਖਰਚ ਕਰਵਾ ਕੇ ਬਾਹਰ ਜਾ ਕੇ ਮੁੰਡੇ ਨੂੰ ਪੁੱਛਦੀਆਂ ਨਹੀਂ। ਤੇ ਅਜਿਹਾ ਹੀ ਮਾਮਲਾ ਲੁਧਿਆਣਾ ਦੇ ਪਿੰਡ ਟੈ ਭਈ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਿਤਾ ਨੇ ਆਪਣੇ ਬੇਟੇ ਦੇ ਚੰਗੇ ਭਵਿੱਖ ਦੀ ਆਸ ਵਿੱਚ ਕੈਨੇਡਾ ਗਈ ਨੂੰਹ ਦੀ ਪੜ੍ਹਾਈ ਦੇ ਉੱਪਰ ਲਗਭਗ ਪੰਤਾਲੀ ਲੱਖ ਰੁਪਏ ਖਰਚ ਦਿੱਤੇ। ਵਿਆਹ ਦੇ ਡੇਢ ਮਹੀਨੇ ਮਗਰੋਂ ਲੜਕੀ ਕੈਨੇਡਾ ਚਲੀ ਗਈ ਤੇ ਤਕਰੀਬਨ ਚਾਰ ਮਹੀਨਿਆਂ ਬਾਅਦ ਮੁੰਡੇ ਨੂੰ ਵੀ ਬੁਲਾ ਲਿਆ, ਪਰ ਉੱਥੇ ਜਾ ਕੇ ਮੁੰਡੇ ਨਾਲ ਉਹ ਰਹੀ ਨਹੀਂ ਤੇ ਤਲਾਕ ਦਾ ਕੇਸ ਲਗਾ ਦਿੱਤਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸਹੁਰੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਪਰ ਮਾਮਲਾ ਹੱਲ ਨਾ ਹੋਣ ਦੀ ਸੂਰਤ ਵਿੱਚ ਮਾਮਲਾ ਥਾਣੇ ਪਹੁੰਚਿਆ, ਜਿੱਥੇ ਇਹਨਾਂ ਦੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਹੈ। ਆਓ ਸੁਣਦੇ ਹਾਂ।
ਜੀ ਮੈਂ ਜਸਵਿੰਦਰ ਕੌਰ ਹਾਂ, ਬੇਟੇ ਦੀ ਮਾਤਾ ਵਾ।
ਅੱਛਾ ਮਾਤਾ ਜੀ, ਕੀ ਗੱਲਬਾਤ ਹੋਈ ਸੀ, ਕਦੋਂ ਵਿਆਹ ਹੋਇਆ ਸੀਗਾ?
ਵਿਆਹ ਹੋਇਆ ਸੀ ਜੀ ਉਹਦਾ ਦੋ ਹਜ਼ਾਰ ਤੇਈ ਚ,
ਅੱਛਾ ਜੀ।
ਨੌ ਨੌ ਤਰੀਕ ਅੱਠਵਾਂ ਮਹੀਨਾ।
ਅੱਛਾ ਜੀ, ਤੇ ਉਦੋਂ ਬਾਅਦ ਵਿੱਚ ਫਿਰ ਕੀ ਗੱਲਬਾਤ ਹੋਈ, ਵੀ ਕੁੜੀ ਇੱਥੇ ਰਹੀ ਤੁਹਾਡੇ ਕੋਲੇ?
ਸਾਡੇ ਕੋਲ ਜੀ ਬਸ ਉਹੀ ਇੱਕ ਮਹੀਨੇ ਮਹੀਨੇ ਦੇ ਵਿੱਚ ਛੁੱਟੀ ਲੈ ਕੇ ਆਈ ਸੀ, ਪਹਿਲੇ ਉੱਥੇ ਰਹੀ, ਉਹ ਤੋਂ ਬਾਅਦ ਵਿਆਹ ਦੀ ਡੇਟ ਰੱਖੀ ਹੋਈ ਸੀਗੀ ਅਤੇ ਉਹ ਵਿਆਹ ਹੋਏ ਤੋਂ ਬਾਅਦ ਫਿਰ ਹਫ਼ਤਾ ਖੰਡ ਉਹਨਾਂ ਕੋਲ ਰਹੀ, ਉਦੋਂ ਬਾਅਦ ਸਾਡੇ ਕੋਲ ਰਹੀ ਦਾ ਜਾਣੀ ਦਸ ਦਸ ਦਿਨ ਪੰਦਰਾਂ ਦਿਨ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਬਾਹਰ ਮੁੰਡਾ ਘੁਮਾ ਕੇ ਵੀ ਲੈ ਆਇਆ, ਚੰਡੀਗੜ੍ਹ ਵੀ ਗਏ, ਸਾਰੇ ਗਏ ਆ।
ਅੱਛਾ ਜੀ।
ਅਤੇ ਉਦੋਂ ਬਾਅਦ ਫਿਰ ਉਹ ਇਕੱਤੀ ਤਰੀਕ ਨੂੰ ਵਾਪਸੀ ਹੋ ਗਈ ਸੀ ਉਹਦੀ ਉਸੇ ਮਹੀਨੇ 'ਚ।
ਅੱਛਾ ਜੀ। ਮਾਤਾ ਜੀ, ਜਦੋਂ ਮੁੰਡੇ ਨੂੰ ਬਾਹਰ ਸੱਦਿਆ ਫਿਰ ਕੀ ਗੱਲਬਾਤ ਹੋਈ?
ਗੱਲਬਾਤ ਜੀ ਕੁਛ ਨਹੀਂ ਹੋਈ, ਮੁੰਡੇ ਨਾਲ ਹੀ ਬਸ ਆਪਸ ਵਿੱਚ ਹੀ ਲੱਗ ਗਈ ਉਹਦੇ ਨਾਲ ਕੁਛ ਝਗੜਾ ਝੁਗੜਾ ਕਰਨ ਮਾੜਾ ਮੋਟਾ ਇੱਧਰ ਉੱਧਰ, ਬਸ ਕਹਿੰਦੀ ਮੈਂ ਤੇਰੇ ਰਹਿਣਾ ਨਹੀਂ ਹੈਗਾ।
ਅੱਛਾ ਅੱਛਾ ਜੀ। ਅੱਛਾ ਜੀ। ਹੂੰ
ਸਾਰਾ ਕੁਛ ਅਸੀਂ ਆਪਦੇ ਘਰੇ ਸਾਰਾ ਪ੍ਰੋਗਰਾਮ ਜੋ ਕੀਤਾ, ਵਿਆਹ ਦਾ ਖਰਚਾ ਕੀਤਾ, ਸਾਰਾ ਆਪਦੇ ਘਰੇ
ਪਾਰਟੀ ਇੱਥੇ ਹੀ ਕਰੀ ਆ ਸਾਰੀ।
ਹੂੰ
ਕੀਤਾ ਸਾਰਾ ਕੁਛ, ਉਹਨਾਂ ਤੋਂ ਕੁਛ ਵੀ ਨਹੀਂ ਸੀ ਕਰਾਇਆ ਅਸੀਂ।
ਹੂੰ। ਅੱਛਾ, ਤੇ ਹੁਣ ਕੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਪਹਿਲਾਂ ਇਦਾਂ ਪਤਾ ਸੀਗਾ ਵੀ ਕੁਛ?
ਅਸੀਂ ਜੀ ਇਨਸਾਫ ਮੰਗਦੇ ਹਾਂ। ਸਾਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਭਰੋਸੇ 'ਤੇ ਕਰਤਾ ਵੀ ਚਲੋ ਪੱਕਾ ਵਿਆਹ ਕੀਤਾ ਵਾ, ਵੀ ਬੇਟਾ ਚਲਿਆ ਗਿਆ, ਗਏ ਤੋਂ ਬਾਅਦ ਆਹ ਕੁਛ ਹੋਣ ਲੱਗ ਗਿਆ ਸਾਡੇ ਨਾਲ।
ਹਾਂਜੀ। ਕਹਿੰਦੇ ਕੋਈ ਫਰਾਡ ਹੋਇਆ।
ਗੱਲਬਾਤ ਜੀ ਪੈਸਿਆਂ ਦੀ ਹੋਈ ਸੀ ਸਾਡੇ ਨਾਲ, ਵਿਆਹ ਪੱਕਾ ਕਰਿਆ।
ਅੱਛਾ ਜੀ।
ਪੱਕਾ ਵਿਆਹ ਕਰਕੇ ਫਿਰ ਉਹ ਕੁੜੀ ਚਲੀ ਗਈ
ਠੀਕ ਹੈ ਜੀ। ਕਿਹੜੇ ਕ- ਦੇਸ਼ ਗਈ?
ਕੈਨੇਡਾ ਜੀ।
ਅੱਛਾ ਜੀ, ਫਿਰ?
ਫਿਰ ਉਹ ਉੱਥੋਂ ਚਲੀ ਗਈ, ਫਿਰ ਮੁੰਡਾ ਸੱਦ ਲਿਆ ਚੌਂ ਮਹੀਨਿਆਂ ਬਾਅਦ।
ਅੱਛਾ ਜੀ।
ਚੌਂ ਮਹੀਨੇ ਸੱਦ ਕੇ ਉੱਥੇ ਵੀਹ ਕੁ ਦਿਨ ਉਹਨੂੰ ਰੱਖਿਆ ਨਾਲ।
ਅੱਛਾ ਜੀ।
ਫਿਰ ਉਹਨੂੰ ਪਤਾ ਨਹੀਂ ਕਿੱਧਰ ਚਲੀ ਗਈ ਕਿੱਧਰ ਨਹੀਂ।
ਅੱਛਾ ਜੀ।
ਫਿਰ ਉੱਥੋਂ ਜਾ ਕੇ ਫਿਰ ਮੁੰਡੇ ਨੇ ਫੋਨ ਫਾਨ ਕਰਿਆ, ਉਹਨੇ ਫੋਨ ਚੱਕਿਆ ਨਾ।
ਅੱਛਾ ਜੀ।
ਫਿਰ ਚੱਕਿਆ ਨਾ, ਫਿਰ ਅਸੀਂ ਕਰਿਆ, ਸਾਡਾ ਨਾ ਚੱਕਿਆ ਫੋਨ।
ਅੱਛਾ ਜੀ।
ਸਾਡਾ ਨਾ ਫੋਨ ਚੱਕਿਆ, ਫਿਰ ਅਸੀਂ ਉਹਨਾਂ ਨੂੰ ਆਖਿਆ।
ਹਾਂਜੀ।
ਫਿਰ ਉਹ ਦੋ ਵਾਰੀ ਅਸੀਂ ਟਾਹਲੀ ਸਾਹਿਬ ਇਕੱਠ ਕਰਿਆ।
ਅੱਛਾ ਜੀ।
ਆ ਗੁਰਦੁਆਰਾ ਇੱਥੇ।
ਹਾਂਜੀ ਹਾਂਜੀ।
ਇੱਥੇ ਗੁਰਦੁਆਰੇ ਇਕੱਠ ਕਰਕੇ ਕਹਿੰਦੇ ਤੋਰਾਂਗੇ ਜੀ।
ਅੱਛਾ ਜੀ।
ਅਸੀਂ ਲਾਰੇ ਲਾਈ ਕਹੇ, ਉਧਰ ਤਲਾਕ ਦਾ ਕੇਸ ਲਾਤਾ ਉਹਨੇ।
ਅੱਛਾ ਜੀ। ਕਿੰਨੇ ਪੈਸੇ ਲਾਏ ਸੀ?
ਉਹਨੇ ਕੁ ਹੈਂ
ਕਿੰਨੇ ਪੈਸੇ ਲਾਏ ਸੀ?
ਚਾਲੀ ਦਾ ਲੱਖ ਲਾਇਆ ਜੀ।
ਤੁਸੀਂ ਲਾਏ ਸਾਰੇ ਪੈਸੇ?
ਹਾਂ ਜੀ।
ਤੇ ਕਰਜ਼ਾ ਕੁਰਜ਼ਾ ਚੱਕਿਆ ਸੀ ਤੁਸੀਂ?
ਕਰਜ਼ਾ ਚੱਕਿਆ, ਲੋਨ।
ਅੱਛਾ ਜੀ।
ਲੋਨ ਚੱਕਿਆ ਸਾਰਾ ਜ਼ਮੀਨ ਤੇ ਚੱਕਰ ਚੱਕਿਆ?
ਹਾਂ ਜੀ, ਹਾਂ ਹਾਂ ਦੋ ਭਾਈਆਂ ਨੇ ਅਸੀਂ ਲੋਨ ਚੱਕਿਆ।
ਅੱਛਾ ਜੀ।
ਹੂੰ ਤੇ ਕਦੋਂ ਕੁ ਵਿਆਹ ਹੋਇਆ ਸੀ? ਕਦੋਂ ਦੀ, ਮਤਲਬ ਕਦੋਂ ਮੰਗਣਾ, ਜਿਹੜੀ ਗੱਲਬਾਤ ਕਦੋਂ, ਰੋਕਾ ਵਗੈਰਾ ਕਦੋਂ ਹੋਇਆ?
ਮੰਗਣਾ ਪਹਿਲਾਂ ਹੋਇਆ ਸੀ ਮਹੀਨਾ ਬਾਈ 'ਚ।
ਅੱਛਾ ਜੀ।
ਦੋ ਹਜ਼ਾਰ ਬਾਈ। ਹੂੰ ਤੇ ਕੁੜੀ ਕਦੋਂ ਗਈ ਕਨੇਡਾ, ਕਦੋਂ ਗਈ ਸੀ?
ਕੁੜੀ ਪਹਿਲਾਂ ਹੀ ਗਈ ਹੋਈ ਸੀ।
ਪਹਿਲੇ ਹੀ ਗਈ ਸੀ, ਉੱਥੋਂ ਹੀ ਆਈ ਸੀ।
ਹਾਂ, ਤਿੰਨ ਮਹੀਨੇ ਹੋ ਗਏ ਜੀ ਗਈ ਨੂੰ ਜੀ।
ਅੱਛਾ ਜੀ।
ਹੂੰ ਉਹ ਪੱਕੀ ਹੈ ਉੱਥੇ? ਪੱਕੀ ਸੀ?
ਨਹੀਂ, ਕੱਚੀ ਹੋਈ ਹਾਲੇ।
ਅੱਛਾ ਜੀ।
ਉਹ ਵੀ ਕੱਚੀ ਹੋਈ।
ਹਾਂ ਜੀ।
ਹੂੰ ਤੇ ਮੁੰਡਾ ਫਿਰ ਕਦੋਂ ਗਿਆ ਤੁਹਾਡਾ?
ਮੁੰਡਾ ਵਿਆਹ ਤੋਂ ਬਾਅਦ ਚਾਰ ਮਹੀਨੇ ਬਾਅਦ ਗਿਆ।
ਹੂੰ
ਅੱਛਾ ਜੀ।
ਚਾਰ।
ਤੇ ਉੱਥੇ ਮੁੰਡੇ ਤੇ ਵੀ ਪੈਸੇ ਲੱਗੇ?
ਹਾਂ, ਮੁੰਡੇ ਤੇ ਵੀ ਅਸੀਂ ਲਾਏ ਪੈਸੇ ਜੀ।
ਹੂੰ
ਉਹ ਉਹਦਾ ਵੀ ਸਾਰਾ ਕਿਰਾਇਆ ਆਉਣ ਜਾਣ ਦਾ ਅਸੀਂ ਲਾਇਆ, ਵਿਆਹ ਦਾ ਪੂਰਾ ਲਾਇਆ ਜੀ।
ਕਿੱਥੇ ਦੇ ਅਹ, ਜਿਹੜੇ ਸਹੁਰੇ ਆ, ਕਿਹੜਾ ਪਿੰਡ ਆ ਕੁੜੀ ਦਾ, ਕਿਹੜਾ ਪਿੰਡ ਹੈ ਜੀ?
ਖੋਖਰ ਆ ਪਿੰਡ ਜੀ।
ਅੱਛਾ ਜੀ। ਅੱਛਾ, ਨਹੀਂ ਪਹਿਲਾਂ ਫੋਨ ਫੋਨ ਚੱਕਦੀ ਹੁੰਦੀ ਸੀ, ਪਹਿਲਾਂ ਗੱਲਬਾਤ ਹੁੰਦੀ ਸੀ?
ਪਹਿਲਾਂ ਤਾਂ ਜੀ ਐਨ ਦੋ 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 ਟਾਈਮ ਕਰਦੀ ਜੀ।
ਅੱਛਾ ਜੀ।
ਜਾਂ ਮੁੰਡਾ ਚਲਿਆ ਗਿਆ ਬਈ ਹੁਣ ਚਲਿਆ ਗਿਆ, ਇਹਨਾਂ ਨੂੰ ਕੋਈ ਹੋਰ ਮਿਲ ਗਿਆ ਉਹ ਜ਼ਿਆਦਾ ਪੈਸਿਆਂ ਵਾਲਾ।
ਅੱਛਾ ਜੀ।
ਉਹ ਜ਼ਿਆਦਾ ਪੈਸਿਆਂ ਵਾਲਾ ਫਿਰ ਲੱਭ ਲਿਆ ਉਹਨਾਂ ਨੇ।
ਅੱਛਾ ਜੀ।
ਹਾਂ।
ਫਿਰ ਤੁਸੀਂ ਕੋਈ ਪਰਚਾ ਪੁਰਚਾ ਵੀ ਦਰਜ ਕਰਾਇਆ?
ਹੁਣ ਪਰਚਾ ਕਟਾਇਆ ਜੀ।
ਅੱਛਾ, ਕਿੱਥੇ ਕਟਾਇਆ ਜੀ ਪਰਚਾ?
ਨਿਜ਼ਾਮੀ ਜੀ।
ਹਾਂਜੀ, ਜਗਰਾਉਂ ਐਸ ਐਸ ਪੀ ਸਾਹਿਬ ਦੇ।
ਹਾਂ ਹਾਂ ਜੀ।
ਅੱਛਾ, ਕੀ ਮੰਗ ਕਰਦੇ ਹੋ?
ਅੱਛਾ, ਮੰਗ ਕਰਦੇ ਆ ਜੀ ਤ- ਕੁੜੀ ਨੂੰ ਤੋਰ ਦੇਣਾ, ਕੁੜੀ ਨੂੰ ਤੋਰਦੇ ਨਹੀਂ, ਉਹਨਾਂ ਤੋਰਨੀ ਨਹੀਂ, ਗਾਹਾਂ ਗੱਲ ਹੋਊਗੀ।
ਅੱਛਾ ਜੀ।
ਅਸੀਂ ਕਹਿੰਦੇ ਆ ਬਈ ਸਾਡੇ ਪੈਸੇ ਮੋੜ ਦਿਓ।
ਅੱਛਾ ਜੀ।
ਪੈਸੇ ਉਹ ਕਹਿੰਦੇ ਪੈਸੇ ਮੋੜਨੇ ਨਹੀਂ।
ਉੱਥੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਾਂਚ ਤੋਂ ਬਾਅਦ ਹੀ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਪੰਤਾਲੀ ਲੱਖ ਰੁਪਏ ਦੀ ਠੱਗੀ ਨੂੰ ਲੈ ਕੇ ਪੀੜਤ ਪਰਿਵਾਰ ਵੱਲੋਂ ਕੰਪਲੇਂਟ ਕੀਤੀ ਗਈ ਸੀ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਗੁਰਚਰਨ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਢਹਿ ਪਈ ਦੇ ਹੈਗੇ ਨੇ ਜੀ। ਇਹਨਾਂ ਨੇ ਆਪਣੇ ਲੜਕੇ ਤਜਿੰਦਰ ਸਿੰਘ ਨੂੰ ਵਿਦੇਸ਼ ਭੇਜਣ ਵਾ ਭੇਜਣਾ ਸੀਗਾ, ਜਿਹਦੇ ਲਈ ਇਹਨਾਂ ਨੇ ਇੱਕ ਦਾਨ ਕੌਰ ਆ, ਡਾਕਟਰ ਆਫ ਹੈਗੀ ਦਿਲਬਾਗ ਸਿੰਘ ਦੀ, ਖੋਖਰ ਪਿੰਡ ਹੈਗਾ ਜੀ ਇਹ, ਇਹਦੇ ਨਾਲ ਇਹਨਾਂ ਨੇ ਗੱਲ ਕਰੀ ਸੀ ਕਨੇਡਾ ਜਾਣ ਵਾਸਤੇ ਤੇ ਕਨੇਡਾ ਇਹ ਪੰਤਾਲੀ ਲੱਖ ਰੁਪਏ ਲਏ ਸੀ ਇਹਨਾਂ ਨੇ। ਪੱਕਾ ਇਹਨਾਂ ਦਾ ਵਿਆਹ ਹੋਇਆ ਸੀ। ਵਿਆਹ ਹੋਣ ਤੋਂ ਬਾਅਦ ਜਦੋਂ ਇਹ ਕੁੜੀ ਦਾ ਇਹ ਮ- ਮਤਲਬ ਇੱਕ ਮਹੀਨੇ ਬਾਅਦ ਵਿਆਹ ਤੋਂ ਬਾਅਦ ਚਲੀ ਗਈ ਸੀ ਕਨੇਡਾ, ਤੇ ਮੁੰਡਾ ਜਿਹੜਾ ਸੀਗਾ ਜੀ ਗੁਰਚਰਨ ਸਿੰਘ ਦਾ ਲੜਕਾ ਤਜਿੰਦਰ ਸਿੰਘ, ਉਹਨੂੰ ਇਹਨੇ ਕੁੜੀ ਨੇ ਬੁਲਾ ਲਿਆ ਸੀ। ਉੱਥੇ ਡੇਢ ਦੋ ਮਹੀਨੇ ਰਹਿਣ ਤੋਂ ਬਾਅਦ ਜਾਂ ਉਹ ਕੁੜੀ ਦੇ ਤੇ ਇਹਦੀ ਕੋਈ ਆਪਸ ਵਿੱਚ ਅਣਬਣ ਹੋ ਗਈ ਆਪਸੇ, ਤੇ ਕੁੜੀ ਨੇ ਮਤਲਬ ਉਹਨਾਂ ਨੇ ਡਾਈਵੋਰਸ ਦਾ ਕੇਸ ਲਾਤਾ ਉੱਧਰ ਕਨੇਡਾ ਵਿੱਚ।
ਸਰ, ਮਾਮਲਾ ਦਰਜ ਕਰ ਲਿਆ ਗਿਆ ਜੀ?
ਮੁਕੱਦਮਾ ਅਸੀਂ ਇਹਦੇ ਖਿਲਾਫ ਦਰਜ ਕਰ ਲਿਆ। ਇਹ ਡੀਐਸਪੀ ਸਾਹਿਬ ਸੀ ਏ ਡਬਲਯੂ ਸਾਹਿਬ ਦੀ ਇਨਕੁਆਰੀ ਹੋਈ ਹੈ। ਇਨਕੁਆਰੀ ਕਰਨ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ। ਅਗਲੀ ਕਾਰਵਾਈ ਅਸੀਂ ਮੁਕੰਮਲ ਕਰਕੇ ਜਿਹੜੀ ਅਗਲੀ ਕਾਰਵਾਈ ਬਣਦੀ ਆ, ਉਹ ਅਮਲ 'ਚ ਲਿਆ ਰਹੇ ਹਾਂ ਜੀ।
ਸਰ, ਕਿਹੜੀਆਂ ਧਾਰਾਵਾਂ ਤਹਿਤ ਜਿਹੜਾ ਮੁਕੱਦਮਾ ਦਰਜ?
ਇਹ ਮੁਕੱਦਮਾ ਸਾਰਾ ਮੁਕੱਦਮਾ ਨੰਬਰ ਨੌਂ ਆ ਜੀ, ਮਿਤੀ ਗਿਆਰਾਂ ਦੋ ਪੱਚੀ, ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਛੇ, ਇੱਕ ਸੌ ਵੀਹ ਵੀ ਆਈ ਪੀ ਸੀ, ਥਾਣਾ ਜੋਧਾਂ ਜੀ।
ਖੈਰ, ਇਹ ਕੋਈ ਪਹਿਲਾ ਮਾਮਲਾ ਨਹੀਂ ਜਿੱਥੇ ਵਿਆਹ ਤੋਂ ਬਾਅਦ ਵਿਦੇਸ਼ ਜਾ ਕੇ ਕੋਈ ਪਤਨੀ ਮੁੱਕਰੀ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਪਰ ਇੱਥੇ ਲੋੜ ਆ ਲੋਕਾਂ ਨੂੰ ਸਮਝਣ ਦੀ ਕਿ ਜਿੰਨਾ ਪੈਸਾ ਤੁਸੀਂ ਨੂੰਹ ਦੇ ਉੱਤੇ ਲਾ ਕੇ ਉਸ ਨੂੰ ਬਾਹਰ ਭੇਜਦੇ ਹੋ, ਤਾਂ ਆਪਣੇ ਪੁੱਤ ਦੇ ਚੰਗੇ ਭਵਿੱਖ ਵਾਸਤੇ ਉਹਨੂੰ ਕੋਈ ਚੰਗਾ ਕਾਰੋਬਾਰ।